ਬਹੁਤ ਗਰਮੀ ਹੋ ਗਈ ਬਾਪੂ ਯਾਰ, ਏਸੀ ਲਵਾ ਦੇ।
ਚਾਟਾ ਮਾਰਾਂ ਨਾ, ਸਾਰੀ ਗਰਮੀ ਤਾਰ ਦੂੰ ਤੇਰੀ।
ਉਹ ਕਿਉਂ ਝਿੜਕੀ ਜਾਂਦਾ ਨਿਆਣੇ ਨੂੰ? ਸਿੱਧਾ ਕਹਿ ਤੇਰੀ ਔਕਾਤ ਹੀ ਨਹੀਂ ਏਸੀ ਲੈਣ ਦੀ।
ਉਹ ਗੱਲ ਨਹੀਂ ਹੈ, ਮੈਨੂੰ ਗਰਮੀ ਨਹੀਂ ਲੱਗਦੀ ਬਹੁਤੀ।
ਇਹ ਤਾਂ ਕਾਤ ਕਾਤ ਦੀਆਂ ਗੱਲਾਂ ਹੁੰਦੀਆਂ, ਸਿੱਧਾ ਕਹਿ ਤੇਰੀ ਔਕਾਤ ਹੈ ਹੀ ਨਹੀਂ ਏਸੀ ਲੈਣ ਦੀ, ਉਹੀ ਗੱਲਾਂ।
ਚੁੱਪ! ਕੀ ਔਕਾਤ ਔਕਾਤ ਲਾਈ ਹੈ? ਮੈਂ ਅੱਜ ਏਸੀ ਲੈ ਕੇ ਆਉਣਾ ਵੱਟਾ।
ਉਹ ਤੇਰਾ ਬਾਪੂ ਤਾਂ ਛੇਤੀ ਮੰਨ ਗਿਆ ਏਸੀ ਨੂੰ।
ਉਹ ਐ ਕਿਵੇਂ ਮੰਨ ਗਿਆ? ਸਕੀਮ ਲਾਈ ਐ।
ਉਹ ਅੱਛਾ, ਤੁਸੀਂ ਰਲੇ ਹੋਏ ਐ। ਇਹ ਤਾਂ ਬਾਪੂ ਮੇਰਾ ਬਾਪੂ ਵੀ ਮੰਨ ਜੋ ਏਸੀ ਨੂੰ।
ਉਹ ਮੰਨੂਗਾ ਕਿਵੇਂ ਨਹੀਂ, ਮੈਂ ਜਲੀਲੇ ਇੰਨਾ ਕਰਨਾ। ਤੇਰੀ ਔਕਾਤ ਹੀ ਨਹੀਂ ਹੈ ਏਸੀ ਲਵਾਉਣ ਦੀ। ਮੇਰੇ ਘਰ ਜਾ ਕੇ ਦੇਖ, ਛੇ ਛੇ ਏਸੀ ਲੱਗੇ ਹੋਏ ਐ। ਤੂੰ ਕਿਹੋ ਜਿਹਾ ਪਿਓ ਐ, ਆਪਣੇ ਮੁੰਡੇ ਦੀ ਗਰਮੀ ਨੀ ਦੂਰ ਕਰ ਸਕਦਾ? ਉਹ ਛੱਡੋ ਯਾਰ, ਜਿਹਦੀ ਕਿਸਮਤ 'ਚ ਡਲੇ ਹੋਣ ਨਾ, ਉਹਨੇ ਡਲੇ ਹੀ ਖਾਣੇ। ਤੂੰ ਕਿਹੋ ਜਿਹਾ ਪਿਓ ਐ, ਆਪਣੇ ਮੁੰਡੇ ਦੀ ਗਰਮੀ ਨੀ ਦੂਰ ਕਰ ਸਕਦਾ? ਉਹ ਛੱਡੋ ਯਾਰ, ਜਿਹਦੀ ਕਿਸਮਤ 'ਚ ਡਲੇ ਹੋਣ ਨਾ, ਉਹਨੇ ਡਲੇ ਹੀ ਖਾਣੇ।
ਉਹ ਬਣ ਗਈ ਗੱਲ, ਮੈਨੂੰ ਲੱਗਦਾ ਪੈਸੇ ਲੈਣ ਗਿਆ ਹੋਣਾ ਉਹ।
ਉਹ ਯਾਰ, ਇੰਨਾ ਟਾਈਮ ਹੋ ਗਿਆ, ਡੈਡੀ ਤਾਂ ਪੈਸੇ ਲੈ ਕੇ ਨਹੀਂ ਆਇਆ।
ਚਲ ਆ ਜਾ, ਜਾ ਕੇ ਦੇਖਦੇ ਹਾਂ।
ਉਹ ਡੈਡੀ।
ਚੱਲ ਕੋਈ ਨਹੀਂ ਯਾਰ, ਏਸੀ ਦੀ ਹਵਾ ਹੁਣ ਸਾਡੇ ਘਰ ਆ ਕੇ ਲੈ ਲਈ ਤੂੰ।